ਪ੍ਰੇਮ ਸਭਨਾਂ ਨਾਲੋਂ ਉੱਤਮ ਹੈ, ਅੱਜ ਦਾ ਇਹ ਵਿਸ਼ਾ ਹੈ। ਅੱਜ ਦੇ ਇਸ ਅੰਮ੍ਰਿਤ ਵੇਲੇ ਔਰ ਸਵੇਰ ਦੇ ਵੇਲੇ ਅੱਜ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਜਾਣਾਂਗੇ ਪ੍ਰੇਮ ਸਭ ਤੋਂ ਉੱਤਮ ਹੈ। ਮੇਰੇ ਭਾਈ ਭੈਣੋ, ਪਿਆਰ ਜਿਹੜਾ ਆ ਉਹ ਪਰਮੇਸ਼ਰ ਨੇ ਸਾਨੂੰ ਸਿਖਾਇਆ ਔਰ ਪਰਮੇਸ਼ਰ ਨੇ ਸਭ ਤੋਂ ਵੱਡੀ ਗੱਲ ਹੈ ਸਾਨੂੰ ਦੁਨਿਆਵੀ ਪਿਆਰ ਨਹੀਂ ਬਲਕਿ ਰੂਹਾਨੀ ਪਿਆਰ ਸਿਖਾਇਆ। ਸਾਨੂੰ ਸਵਾਰਥ ਵਾਲਾ ਪਿਆਰ ਨਹੀਂ ਸਿਖਾਇਆ, ਸਾਨੂੰ ਪਰਮੇਸ਼ਰ ਨੇ ਆਤਮਿਕ ਪਿਆਰ ਸਿਖਾਇਆ। ਜੇ ਅਸੀਂ ਪਰਮੇਸ਼ਰ ਦਾ ਜਿਹੜਾ ਪਿਆਰ ਹੈ ਉਹਨੂੰ ਅਸਲ ਤਰੀਕੇ ਦੇ ਨਾਲ ਅਸੀਂ ਸਮਝਾਂਗੇ ਤਾਂ ਅਸੀਂ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ, ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਜਾਣਾਂਗੇ ਕਿ ਪਰਮੇਸ਼ਰ ਦਾ ਵਚਨ ਕੀ ਕਹਿੰਦਾ ਆ, ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ। ਸੋ ਇਸ ਲਈ ਆਓ ਅਸੀਂ ਜਾਣੀਏ ਕਿ ਪਰਮੇਸ਼ਰ ਨੇ ਕਿਹੋ ਜਿਹਾ ਪਿਆਰ ਸਾਡੇ ਨਾਲ ਕੀਤਾ ਤੇ ਪਰਮੇਸ਼ਰ ਕਿਹੋ ਜਿਹਾ ਪਿਆਰ ਚਾਹੁੰਦਾ ਵੀ ਅਸੀਂ ਵੀ ਕਰੀਏ ਦੂਜਿਆਂ ਨਾਲ। ਅੱਜ ਇਸ ਸੰਸਾਰ ਦਾ ਪਿਆਰ ਜਿਹੜਾ ਆ ਉਹ ਜਿਸਮਾਨੀ ਆ। ਜਿੰਨਾ ਚਿਰ ਕਿਸੇ ਤੋਂ ਫਾਇਦਾ ਹੁੰਦਾ ਉਨਾ ਚਿਰ ਪਿਆਰ ਹੈ। ਜਦੋਂ ਆਪਣਾ ਮਤਲਬ ਪੂਰਾ ਹੋ ਜਾਂਦਾ ਹੈ ਫਿਰ ਅਸੀਂ ਪਿਆਰ ਨੂੰ ਦੁਸ਼ਮਣੀ ਦੇ ਵਿੱਚ ਬਦਲ ਦਿੰਦੇ ਹਾਂ, ਫਿਰ ਅਸੀਂ ਆਪਣੇ ਪਿਆਰ ਨੂੰ ਨਫ਼ਰਤ ਵਿੱਚ ਬਦਲ ਦਿੰਦੇ ਹਾਂ, ਫਿਰ ਆਪਣੇ ਪਿਆਰ ਨੂੰ ਅਸੀਂ ਵੈਰ ਵਿੱਚ ਬਦਲ ਦਿੰਦੇ ਹਾਂ। ਪਰ ਜਦੋਂ ਤੱਕ ਸਾਨੂੰ ਮਤਲਬ ਹੈ, ਜਦੋਂ ਤੱਕ ਸਾਨੂੰ ਸਵਾਰਥ ਹੈ, ਜਦੋਂ ਤੱਕ ਸਾਨੂੰ ਕਿਸੇ ਤੋਂ ਕੋਈ ਲਾਲਚ ਹੈ, ਉਦੋਂ ਤੱਕ ਸਾਡਾ ਪਿਆਰ ਬੜਾ ਮਿੱਠਾ ਆ। ਪਰ ਬਾਅਦ ਵਿੱਚ ਸਾਡਾ ਪਿਆਰ ਉਹੀ ਵੈਰ ਵਿੱਚ ਬਦਲ ਜਾਂਦਾ, ਉਹੀ ਦੁਸ਼ਮਣੀ ਦੇ ਵਿੱਚ ਬਦਲ ਜਾਂਦਾ ਤੇ ਉਹੀ ਪਿਆਰ ਜਿਹੜਾ ਸਾਡਾ ਫਿਰ ਨਫ਼ਰਤ ਦੇ ਵਿੱਚ ਬਦਲ ਜਾਂਦਾ। ਪਰਮੇਸ਼ਰ ਨੇ ਨਾ ਤੇ ਸਾਨੂੰ ਵੈਰ ਕਰਨਾ ਸਿਖਾਇਆ ਤੇ ਨਾ ਹੀ ਸਾਨੂੰ ਨਫ਼ਰਤ ਕਰਨੀ ਸਿਖਾਈ ਤੇ ਨਾ ਹੀ ਸਾਨੂੰ ਦੁਸ਼ਮਣੀ ਕਰਨੀ ਸਿਖਾਈ ਤੇ ਨਾ ਹੀ ਪਰਮੇਸ਼ਰ ਨੇ ਕਿਹਾ ਤੁਸੀਂ ਬਦਲਾ ਲਓ। ਪਰਮੇਸ਼ਰ ਕਹਿੰਦਾ ਜੇ ਤੁਹਾਨੂੰ ਕੋਈ ਗਾਲ ਕੱਢਦਾ, ਤੁਸੀਂ ਗਾਲ ਦੇ ਬਦਲੇ ਗਾਲ ਨਾ ਕੱਢੋ, ਬਲਕਿ ਉਹਨੂੰ ਆਸ਼ੀਸ਼ ਦਿਓ, ਉਹਨੂੰ ਬਰਕਤ ਦਿਓ। ਜੇ ਤੁਸੀਂ ਐਦਾਂ ਕਰੋਗੇ ਤੇ ਤੁਹਾਡਾ ਪਰਮੇਸ਼ਰ ਸਵਰਗ ਤੋਂ ਸਾਰੀਆਂ ਗੱਲਾਂ ਦਾ ਨਿਆਂ ਕਰੇਗਾ। ਉਹ ਸਹੀ ਤੇ ਗਲਤ ਦੀ ਪਹਿਚਾਣ ਤੁਹਾਡਾ ਪਰਮੇਸ਼ਰ ਕਰਦਾ ਆ। ਕਿਉਂਕਿ ਬਾਈਬਲ ਦੇ ਵਿੱਚ ਜਦੋਂ ਅਸੀਂ ਜ਼ਬੂਰਾਂ ਦੀ ਪੋਥੀ ਪੜ੍ਹਦੇ ਹਾਂ, ਉੱਥੇ ਲਿਖਿਆ ਕਿ ਮਨੁੱਖ ਦਾ ਉੱਚੇ ਹੋਣਾ ਯਹੋਵਾ ਵੱਲੋਂ ਆ, ਪਰਮੇਸ਼ਰ ਹੀ ਨਿਆਂਈ ਆ। ਮਨੁੱਖ ਦਾ ਉੱਚੇ ਹੋਣਾ ਨਾ ਚੜ੍ਹਦਿਓ ਆ ਨਾ ਲਹਿੰਦਿਓ ਆ, ਸਗੋਂ ਯਹੋਵਾ ਹੀ ਨਿਆਂਈ ਆ। ਭਾਵ ਸੱਚਾ ਨਿਆਂਈ ਜਿਹੜਾ ਆ ਉਹ ਪਰਮੇਸ਼ਰ ਹੀ ਹੈ। ਉਹ ਪਰਮੇਸ਼ਰ ਹੀ ਹੈ ਜਿਹੜਾ ਸਹੀ ਨਿਆਂ ਕਰ ਸਕਦਾ ਆ। ਇਸ ਕਰਕੇ ਪਰਮੇਸ਼ਰ ਕਹਿੰਦਾ ਤੁਸੀਂ ਗਾਲ ਦੇ ਬਦਲੇ ਗਾਲ ਨਾ ਕੱਢੋ। ਪ੍ਰਭੂ ਯਿਸੂ ਮਸੀਹ ਨੇ ਕਿਹਾ ਜੇ ਕੋਈ ਇੱਕ ਗੱਲ੍ਹ ਤੇ ਤੁਹਾਡੀ ਚਪੇੜ ਮਾਰਦਾ ਤੇ ਦੂਜੀ ਵੀ ਉਹਦੇ ਵੱਲ ਕਰ ਦਿਓ। ਪ੍ਰਭੂ ਯਿਸੂ ਮਸੀਹ ਨੇ ਇਹ ਨਹੀਂ ਕਿਹਾ ਜੇ ਤੁਹਾਡੇ ਕੋਈ ਚਪੇੜ ਮਾਰਦਾ ਤੁਸੀਂ ਇੱਟ ਲੈ ਕੇ ਉਹਦਾ ਸਿਰ ਪਾੜ ਦਿਓ। ਐਦਾਂ ਨਹੀਂ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ। ਇਹ ਗੱਲਾਂ ਪ੍ਰਭੂ ਨੇ ਨਹੀਂ ਸਿਖਾਈਆਂ ਕਿ ਜੇ ਕੋਈ ਤੁਹਾਨੂੰ ਗਾਲ ਕੱਢਦਾ ਆ, ਇੱਕ ਗਾਲ ਦੇ ਬਦਲੇ ਤੁਸੀਂ 10 ਗਾਲਾਂ ਕੱਢਣੀਆਂ। ਇਹ ਚੀਜ਼ ਪ੍ਰਭੂ ਯਿਸੂ ਮਸੀਹ ਨੇ ਨਹੀਂ ਸਿਖਾਈ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਪਿਆਰ ਇਹ ਹੈ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਫੜਨ ਵਾਸਤੇ ਰੋਮ ਦੇ ਸਿਪਾਹੀ ਆਏ ਤੇ ਪਤਰਸ ਨੇ ਤਲਵਾਰ ਖਿੱਚੀ ਤੇ ਤਲਵਾਰ ਧੂ ਕੇ ਸਿਪਾਹੀ ਦਾ ਕੰਨ ਉਡਾ ਦਿੱਤਾ। ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ, ਪਤਰਸ, ਤਲਵਾਰ ਮਿਆਨ ਵਿੱਚ ਰੱਖ, ਆਪਣੀ ਤਲਵਾਰ ਮਿਆਨ ਵਿੱਚ ਰੱਖ। ਜਿਹੜੇ ਤਲਵਾਰ ਚਲਾਉਂਦੇ ਨੇ ਉਹ ਤਲਵਾਰ ਨਾਲ ਹੀ ਵੱਢੇ ਜਾਂਦੇ ਐ। ਮੇਰੇ ਭਾਈ ਭੈਣੋ, ਪ੍ਰਭੂ ਨੇ ਤਲਵਾਰ ਚਲਾਉਣੀ ਨਹੀਂ ਸਾਨੂੰ ਸਿਖਾਈ, ਪ੍ਰਭੂ ਨੇ ਸਾਨੂੰ ਦੁਸ਼ਮਣੀ ਕਰਨੀ ਨਹੀਂ ਸਿਖਾਈ, ਪ੍ਰਭੂ ਨੇ ਸਾਨੂੰ ਪਿਆਰ ਕਰਨਾ ਸਿਖਾਇਆ। ਤਲਵਾਰ ਦੀ ਤਾਕਤ ਨਾਲੋਂ ਵੱਡੀ ਤਾਕਤ ਹੈ ਪਿਆਰ ਦੀ, ਤਲਵਾਰ ਦੀ ਸ਼ਕਤੀ ਨਾਲੋਂ ਵੱਡੀ ਸ਼ਕਤੀ ਹੈ ਪਿਆਰ ਦੀ, ਤਲਵਾਰ ਦੀ ਤਾਕਤ ਦੇ ਨਾਲੋਂ ਵੱਡੀ ਤਾਕਤ ਹੈ ਪਿਆਰ ਦੀ। ਇਸ ਕਰਕੇ ਮੈਂ ਇਹ ਕਹਾਂਗਾ, ਪ੍ਰਭੂ ਯਿਸੂ ਮਸੀਹ ਨੇ ਸਾਨੂੰ ਪਿਆਰ ਕਰਨਾ ਸਿਖਾਇਆ। ਪਿਆਰ ਹੀ ਇੱਕ ਐਸਾ ਪਰਮੇਸ਼ਰ ਦਾ ਹਥਿਆਰ ਹੈ ਜਿਹੜਾ ਉਹ ਸਾਰੇ ਹਥਿਆਰਾਂ ਨੂੰ ਫੇਲ ਕਰ ਦਿੰਦਾ ਆ। ਦੁਨੀਆ ਦੀ ਹਰੇਕ ਸ਼ਕਤੀ ਪ੍ਰੇਮ ਦੇ ਅੱਗੇ ਝੁਕ ਜਾਂਦੀ ਹੈ। ਕਹਿੰਦਾ ਤੁਸੀਂ ਬੁਰਾਈ ਨੂੰ ਭਲਾਈ ਨਾਲ ਜਿੱਤ ਲਵੋ, ਨਫ਼ਰਤ ਨੂੰ ਪਿਆਰ ਦੇ ਨਾਲ ਜਿੱਤੋ। ਇਸ ਕਰਕੇ ਸਾਨੂੰ ਪ੍ਰਭੂ ਨੇ ਪਿਆਰ ਕਰਨਾ ਸਿਖਾਇਆ। ਜੇ ਸਾਡੇ ਅੰਦਰ ਪਿਆਰ ਹੈ ਤੇ ਪਰਮੇਸ਼ਰ ਸਾਡੇ ਅੰਦਰ ਹੈ। ਬਾਈਬਲ ਦੇ ਵਿੱਚ ਲਿਖਿਆ ਪਰਮੇਸ਼ਰ ਪਿਆਰ ਹੈ। ਜਿਨ੍ਹਾਂ ਦੇ ਅੰਦਰ ਪਿਆਰ ਨਹੀਂ ਹੈ ਉਹਨਾਂ ਦੇ ਅੰਦਰ ਪਰਮੇਸ਼ਵਰ ਨਹੀਂ ਹੈ। ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ ਹੈ ਦੂਜਿਆਂ ਦੇ ਲਈ, ਉਹਨਾਂ ਅੰਦਰ ਪਰਮੇਸ਼ਰ ਨਹੀਂ ਵਸਦਾ। ਸਭ ਤੋਂ ਜ਼ਰੂਰੀ ਗੱਲ ਹੈ, ਪਰਮੇਸ਼ਵਰ ਨੇ ਸਾਨੂੰ ਪ੍ਰੇਮ ਕਰਨਾ ਸਿਖਾਇਆ। ਤੇ ਅੱਜ ਮੈਂ ਇਹੀ ਗੱਲ ਕਵਾਂਗਾ, ਸਾਨੂੰ ਪਿਆਰ ਕਰਨਾ ਚਾਹੀਦਾ। ਅੱਜ ਦੇ ਮੈਂ ਸੁੰਦਰ ਵੇਲੇ ਔਰ ਅੱਜ ਦੇ ਇਸ ਅੰਮ੍ਰਿਤ ਵੇਲੇ ਵਿੱਚ ਇਹੀ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਸਾਨੂੰ ਪ੍ਰੇਮ ਕਰਨਾ ਚਾਹੀਦਾ। ਜੇ ਅਸੀਂ ਪਿਆਰ ਕਰਾਂਗੇ, ਜੇ ਅਸੀਂ ਪ੍ਰੇਮ ਕਰਾਂਗੇ ਤੇ ਸੱਚਮੁੱਚ ਪਰਮੇਸ਼ਰ ਦੀ ਕਿਰਪਾ ਸਾਡੇ ਉੱਤੇ ਹੋਵੇਗੀ, ਸੱਚਮੁੱਚ ਪਰਮੇਸ਼ਰ ਦਾ ਵਾਸ ਸਾਡੇ ਉੱਤੇ ਹੋਵੇਗਾ। ਤੇ ਜਿਹੜਾ ਪਿਆਰ ਨਹੀਂ ਕਰਦਾ ਉਹਦੇ ਬਾਰੇ ਬਾਈਬਲ ਕੀ ਕਹਿੰਦੀ ਹੈ, ਅਸੀਂ ਬਾਈਬਲ ਦੇ ਵਿੱਚੋਂ ਪੜ੍ਹਾਂਗੇ। ਪਹਿਲਾ ਕੁਰਿੰਥੀਆਂ, ਮੇਰੇ ਨਾਲ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੱਢੋ, ਪਹਿਲਾ ਕੁਰਿੰਥੀਆਂ 13 ਅਧਿਆਏ ਉਸ ਦੇ 1 ਵਚਨ ਤੋਂ ਪੜ੍ਹਦੇ ਹਾਂ। ਉੱਥੇ ਕੀ ਲਿਖਿਆ ਹੋਇਆ? ਭਾਵੇਂ ਮੈਂ ਮਨੁੱਖਾਂ ਅਤੇ ਸੁਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ, ਪਰ ਜੇ ਮੇਰੇ ਵਿੱਚ ਪ੍ਰੇਮ ਨਾ ਹੋਵੇ ਤਾਂ ਠਣ ਠਣ ਕਰਨ ਵਾਲਾ ਪਿੱਤਲ ਅਥਵਾ ਛਣ ਛਣ ਕਰਨ ਵਾਲੇ ਛੈਣੇ ਬਣਿਆ ਹਾਂ। ਅਤੇ ਭਾਵੇਂ ਮੈਨੂੰ ਅਗੰਮ ਵਾਕ ਬੋਲਣਾ ਆਵੇ ਅਤੇ ਮੈਂ ਸਾਰਾ ਭੇਤ ਅਤੇ ਸਾਰਾ ਗਿਆਨ ਜਾਣਾਂ, ਅਤੇ ਭਾਵੇਂ ਮੈਂ ਪੂਰੀ ਨਿਹਚਾ ਰੱਖਾਂ ਅਜਿਹੀ ਵੀ ਪਹਾੜਾਂ ਨੂੰ ਹਟਾ ਦਿਆਂ, ਪਰ ਪ੍ਰੇਮ ਨਾ ਰੱਖਾਂ ਤਾਂ ਮੈਂ ਕੁਝ ਵੀ ਨਹੀਂ। ਭਾਵੇਂ ਮੈਂ ਸਾਰਾ ਮਾਲ ਖੁਆਉਣ ਲਈ ਪੁੰਨ ਕਰ ਦਿਆਂ ਅਤੇ ਭਾਵੇਂ ਮੈਂ ਆਪਣਾ ਸਾਰਾ ਸਰੀਰ ਸੜਨ ਵਾਸਤੇ ਦੇ ਦਿਆਂ, ਪਰ ਪ੍ਰੇਮ ਨਾ ਰੱਖਾਂ ਤਾਂ ਕੁਝ ਲਾਭ ਨਹੀਂ। ਪ੍ਰਭੂ ਦੀ ਬਾਣੀ ਕੀ ਕਹਿੰਦੀ ਹੈ?
ਭਾਵੇਂ ਮੈਂ ਮਨੁੱਖਾਂ ਦੀਆਂ ਧਰਤੀ ਦੇ ਉੱਤੇ ਜਿੰਨੀਆਂ ਬੋਲੀਆਂ ਜਾਣ ਵਾਲੀਆਂ ਬੋਲੀਆਂ ਤੇ ਭਾਸ਼ਾਵਾਂ ਆ ਉਹ ਬੋਲਾਂ, ਭਾਵੇਂ ਮੈਂ ਸਵਰਗ ਦੇ ਦੂਤਾਂ ਦੀਆਂ ਵੀ ਬੋਲੀਆਂ ਬੋਲਾਂ, ਤੇ ਜੇ ਮੇਰੇ ਅੰਦਰ ਪ੍ਰੇਮ ਨਹੀਂ ਆ, ਜੇ ਮੇਰੇ ਅੰਦਰ ਪ੍ਰੇਮ ਨਹੀਂ ਆ, ਤਾਂ ਠਣ ਠਣ ਕਰਨ ਵਾਲਾ ਪਿੱਤਲ ਤੇ ਛਣ ਛਣ ਕਰਨ ਵਾਲੇ ਛੈਣੇ ਆ। ਜਿੱਦਾਂ ਪਿੱਤਲ ਦਾ ਖਾਲੀ ਭਾਂਡਾ ਠਣਕਦਾ ਆ ਤੇ ਛੈਣੇ ਛਣ ਛਣ ਕਰਦੇ ਆ, ਫਿਰ ਸੇਮ ਸਾਡਾ ਜੀਵਨ ਪ੍ਰਭੂ ਦਾ ਵਚਨ ਕਹਿੰਦਾ ਉਹਦੇ ਵਰਗਾ ਆ, ਫਿਰ ਸਾਡੀ ਜ਼ਿੰਦਗੀ ਉਸ ਦੇ ਵਰਗੀ ਹੈ। ਤੇ ਇਸ ਲਈ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਹਾਂ, ਇਸ ਲਈ ਮੈਂ ਅੱਜ ਤੁਹਾਡੇ ਨਾਲ ਇਹ ਗੱਲਾਂ ਨੂੰ ਬਿਆਨ ਕਰਨਾ ਚਾਹੁੰਦਾ ਹਾਂ ਕਿ ਸਾਨੂੰ ਪਰਮੇਸ਼ਰ ਦੇ ਵਿੱਚ ਆ ਕੇ, ਸਾਨੂੰ ਪ੍ਰਭੂ ਦੇ ਵਿੱਚ ਚੱਲ ਕੇ ਤੇ ਸਾਨੂੰ ਪ੍ਰਭੂ ਦੀਆਂ ਗੱਲਾਂ ਨੂੰ ਮੰਨਣਾ ਚਾਹੀਦਾ ਤੇ ਪਿਆਰ ਸਾਡੇ ਅੰਦਰ ਹੋਣਾ ਚਾਹੀਦਾ। ਜੇ ਪਿਆਰ ਨਹੀਂ ਹੈ ਤੇ ਖੜਕਣ ਵਾਲੇ ਅਸੀਂ ਛੈਣੇ ਆ ਔਰ ਠਣ ਠਣ ਕਰਨ ਵਾਲਾ ਅਸੀਂ ਪਿੱਤਲ ਆ, ਖਾਲੀ ਭਾਂਡੇ ਆ, ਫਿਰ ਸਾਡੇ ਅੰਦਰ ਕੁਝ ਨਹੀਂ ਹੈਗਾ। ਔਰ ਲਿਖਿਆ, ਭਾਵੇਂ ਮੈਨੂੰ ਅਗੰਮ ਵਾਕ, ਮੈਨੂੰ ਭਵਿੱਖਬਾਣੀ ਕਰਨੀ ਆਉਂਦੀ ਹੈ ਅਤੇ ਸਾਰਾ ਭੇਤ ਤੇ ਸਾਰਾ ਗਿਆਨ ਜਾਣਦਾ ਆ ਮੈਂ, ਤੇ ਪੂਰੀ ਨਿਹਚਾ ਰੱਖਾਂ ਵੀ ਪਹਾੜਾਂ ਨੂੰ ਵੀ ਮੈਂ ਹਟਾ ਦਾਂ, ਇੱਦਾਂ ਦਾ ਵਿਸ਼ਵਾਸ ਹੈ ਮੇਰੇ ਕੋਲ, ਇੱਦਾਂ ਦਾ ਗਿਆਨ ਹੈ ਔਰ ਇੱਦਾਂ ਦੀਆਂ ਭਵਿੱਖਬਾਣੀਆਂ ਨੇ ਮੇਰੇ ਕੋਲ ਅਦਭੁਤ ਤਰੀਕੇ ਦੀਆਂ, ਪਰ ਜੇ ਕਹਿੰਦਾ ਪਿਆਰ ਨਹੀਂ ਹੈਗਾ ਮੇਰੇ ਅੰਦਰ ਤੇ ਕੁਝ ਵੀ ਨਹੀਂ, ਮੈਂ ਜ਼ੀਰੋ ਹਾਂ। ਮੇਰੇ ਭਾਈ ਭੈਣੋ, ਪ੍ਰੇਮ ਸਭ ਤੋਂ ਉੱਤਮ ਹੈ। ਪ੍ਰੇਮ ਦੀ ਤਾਕਤ, ਪਿਆਰ ਦੀ ਤਾਕਤ ਸਭ ਤੋਂ ਉੱਤਮ ਹੈ। ਪਿਆਰ, ਮੈਂ ਪਹਿਲੇ ਹੀ ਕਿਹਾ, ਪਿਆਰ ਉਹ ਨਹੀਂ ਹੈ ਜਿਹੜਾ ਸਵਾਰਥ ਦਾ ਆ। ਜਿਸਮਾਨੀ ਪਿਆਰ ਦੀ ਇੱਥੇ ਗੱਲ ਨਹੀਂ ਹੋ ਰਹੀ। ਇੱਕ ਲੜਕਾ ਜਿਹੜਾ ਲੜਕੀ ਨੂੰ ਪਿਆਰ ਕਰਦਾ ਆ, ਜਦੋਂ ਤੱਕ ਸਰੀਰ ਦੀ ਅਭਿਲਾਸ਼ਾਵਾਂ ਮਿਟਦੀ ਨਹੀਂ, ਸਰੀਰ ਦੀ ਗੰਦੀ ਕਾਮਨਾ ਮਿਟਦੀ ਨਹੀਂ, ਉਦੋਂ ਤੱਕ ਪਿਆਰ ਹੈ। ਤੇ ਜਦੋਂ ਉਹ ਸਰੀਰ ਦੀ ਕਾਮ ਵਾਸ਼ਨਾ ਜਿਹੜੀ ਖਤਮ ਹੋ ਜਾਂਦੀ ਹੈ ਸਰੀਰ ਦੇ ਅੰਦਰੋਂ, ਉਦੋਂ ਉਹ ਪਿਆਰ ਨਫ਼ਰਤ ਵਿੱਚ ਬਦਲ ਜਾਂਦਾ। ਪਰਮੇਸ਼ਰ ਉਸ ਪਿਆਰ ਦੀ ਗੱਲ ਨਹੀਂ ਕਰਦਾ। ਪਰਮੇਸ਼ਰ ਕਿਹੜੇ ਪਿਆਰ ਦੀ ਗੱਲ ਕਰਦਾ ਏ? ਪਰਮੇਸ਼ਰ ਉਸ ਪ੍ਰੇਮ ਦੀ ਗੱਲ ਕਰਦਾ ਏ, ਵੈਰੀ ਨਾਲ ਪ੍ਰੇਮ ਕਰਨਾ, ਦੁਸ਼ਮਣ ਨਾਲ ਪਿਆਰ ਕਰਨਾ, ਅਪਾਹਿਜ ਨਾਲ ਪਿਆਰ ਕਰਨਾ ਔਰ ਬਜ਼ੁਰਗ ਨਾਲ ਪਿਆਰ ਕਰਨਾ, ਰੋਗੀ ਨਾਲ ਪਿਆਰ ਕਰਨਾ, ਹਰੇਕ ਤਰ੍ਹਾਂ ਥੱਕੇ ਮਾਂਦੇ ਨਾਲ ਪਿਆਰ ਕਰਨਾ, ਜਿੱਥੋਂ ਸਾਨੂੰ ਕੋਈ ਲਾਭ ਨਹੀਂ ਹੋਣਾ ਉਹਦੇ ਨਾਲ ਵੀ ਪਿਆਰ ਕਰਨਾ, ਜਿੱਥੇ ਸਾਡਾ ਨੁਕਸਾਨ ਹੁੰਦਾ ਉਹਦੇ ਨਾਲ ਵੀ ਪਿਆਰ ਕਰਨਾ, ਜਿੱਥੇ ਸਾਨੂੰ ਲੋਕ ਬੋਲੀਆਂ ਮਾਰਦੇ ਉਹਨਾਂ ਨਾਲ ਵੀ ਪਿਆਰ ਕਰਨਾ, ਜਿੱਥੇ ਲੋਕ ਠੱਠੇ ਉਡਾਉਂਦੇ ਉਹਨਾਂ ਨਾਲ ਵੀ ਪਿਆਰ ਕਰਨਾ, ਜਿਹੜੇ ਲੋਕ ਸਾਨੂੰ ਗਾਲਾਂ ਕੱਢਦੇ ਉਹਨਾਂ ਨਾਲ ਵੀ ਪਿਆਰ ਕਰਨਾ। ਇਹ ਹੈ ਪਰਮੇਸ਼ਵਰ ਦਾ ਪ੍ਰੇਮ। ਇਹ ਕਿਹੜਾ ਪਿਆਰ ਹੈ ਜੀ? ਇਹ ਪਰਮੇਸ਼ਵਰ ਦਾ ਪਿਆਰ ਹੈ। ਤੇ ਜੇਕਰ ਅਸੀਂ ਉਸ ਪਿਆਰ ਨੂੰ ਜਾਣਾਂਗੇ, ਜੇਕਰ ਅਸੀਂ ਮਸੀਹ ਦੇ ਸੱਚੇ ਪ੍ਰੇਮ ਦੇ ਵਿੱਚ ਆਵਾਂਗੇ, ਤੇ ਜੇ ਮਸੀਹ ਦਾ ਪਿਆਰ ਸਾਡੇ ਅੰਦਰ ਹੋਵੇਗਾ, ਫਿਰ ਪਤਾ ਲੱਗੇਗਾ ਕਿ ਅਸੀਂ ਪਰਮੇਸ਼ਰ ਦੇ ਲੋਕ ਹਾਂ। ਮੇਰੇ ਭਾਈ ਭੈਣੋ, ਇੱਕ ਵਚਨ ਹੋਰ ਮੇਰੇ ਨਾਲ ਕੱਢੀਏ।
ਸੰਤ ਯੋਹੰਨਾ ਦੀ ਪੱਤਰੀ, ਮੇਰੇ ਨਾਲ ਬਾਈਬਲ ਦੇ ਵਿੱਚੋਂ ਕੱਢੀਏ। ਸੰਤ ਯੋਹੰਨਾ ਦੀ ਪੱਤਰੀ, ਉਸ ਦਾ 4 ਅਧਿਆਏ। ਸੰਤ ਯੋਹੰਨਾ ਦੀ ਪਹਿਲੀ ਪੱਤਰੀ, ਉਸ ਦਾ 4 ਅਧਿਆਏ, ਔਰ ਉਹਦੇ ਵਿੱਚ ਅਸੀਂ ਪੜ੍ਹਾਂਗੇ। ਇੱਥੇ ਲਿਖਿਆ ਹੋਇਆ 4 ਅਧਿਆਏ ਉਹਦੇ 7 ਵਚਨ ਦੇ ਵਿੱਚ, ਹੇ ਪਿਆਰਿਓ, ਆਓ ਅਸੀਂ ਇੱਕ ਦੂਏ ਨਾਲ ਪ੍ਰੇਮ ਰੱਖੀਏ, ਕਿਉਂ ਜੋ ਪ੍ਰੇਮ ਪਰਮੇਸ਼ਵਰ ਤੋਂ ਹੈ ਅਤੇ ਹਰੇਕ ਜਿਹੜਾ ਪ੍ਰੇਮ ਕਰਦਾ ਹੈ ਉਹ ਪਰਮੇਸ਼ਰ ਤੋਂ ਜੰਮਿਆ ਹੈ ਅਤੇ ਜਿਹੜਾ ਪਰਮੇਸ਼ਰ ਨੂੰ ਜਾਣਦਾ ਹੈ ਅਤੇ ਪਰਮੇਸ਼ਵਰ ਨੂੰ ਜਾਣਦਾ ਹੈ। ਜਿਹੜਾ ਪ੍ਰੇਮ ਨਹੀਂ ਕਰਦਾ ਪਰਮੇਸ਼ਰ ਨੂੰ ਨਹੀਂ ਜਾਣਦਾ, ਕਿਉਂ ਜੋ ਪਰਮੇਸ਼ਰ ਪ੍ਰੇਮ ਹੈ। ਪ੍ਰਭੂ ਦਾ ਵਚਨ ਕੀ ਕਹਿੰਦਾ? ਅਸੀਂ ਇੱਕ ਦੂਏ ਨਾਲ ਪ੍ਰੇਮ ਰੱਖੀਏ। ਜੋ ਪਿਆਰ ਜਿਹੜਾ ਉਹ ਪਰਮੇਸ਼ਰ ਦੀ ਵੱਲੋਂ ਆ, ਤੇ ਜਿਹੜਾ ਪਿਆਰ ਕਰਦਾ ਉਹੀ ਬੰਦਾ ਪਰਮੇਸ਼ਰ ਨੂੰ ਜਾਣਦਾ ਆ, ਤੇ ਜਿਹੜਾ ਪਿਆਰ ਨਹੀਂ ਕਰਦਾ ਕਿਸੇ ਨਾਲ ਉਹ ਪਰਮੇਸ਼ਰ ਨੂੰ ਨਹੀਂ ਜਾਣਦਾ, ਕਿਉਂ ਜੋ ਪਰਮੇਸ਼ਰ ਪਿਆਰ ਹੈ। ਜਿੱਦਾਂ ਕਹਿੰਦੇ ਨਾ, God is love, love is God. ਪਿਆਰ ਹੀ ਪਰਮੇਸ਼ਰ ਹੈ ਤੇ ਪਰਮੇਸ਼ਰ ਹੀ ਪਿਆਰ ਹੈ। ਮੇਰੇ ਭਾਈ ਭੈਣੋ, ਪਰਮੇਸ਼ਵਰ ਪਿਆਰ ਹੈ, ਪਰਮੇਸ਼ਰ ਪ੍ਰੇਮ ਹੈ। ਤੇ ਜੇ ਅਸੀਂ ਪਿਆਰ ਕਰਦੇ ਹਾਂ, ਜੇ ਅਸੀਂ ਪ੍ਰੇਮ ਕਰਦੇ ਹਾਂ, ਜੇ ਸਾਡੇ ਅੰਦਰ ਸੱਚਾ ਪਿਆਰ ਹੈ, ਸਵਾਰਥ ਵਾਲਾ ਪਿਆਰ ਨਹੀਂ ਹੈ, ਜੇ ਮਸੀਹ ਦਾ ਪਿਆਰ ਸਾਡੇ ਅੰਦਰ ਹੈ ਤੇ ਪਰਮੇਸ਼ਵਰ ਸਾਡੇ ਕੋਲ ਹੈ। ਫਿਰ ਅਸੀਂ ਪਰਮੇਸ਼ਵਰ ਨੂੰ ਜਾਣਦੇ ਹਾਂ, ਨਹੀਂ ਤਾਂ ਅਸੀਂ ਪਰਮੇਸ਼ਵਰ ਨੂੰ ਜਾਣਦੇ ਨਹੀਂ ਹਾਂ। ਇੱਕ ਵਚਨ ਹੋਰ ਪੜ੍ਹਾਂਗੇ, ਉਸ ਤੋਂ ਬਾਅਦ ਅਸੀਂ ਸਮਾਪਤ ਕਰ ਦਿਆਂਗੇ। ਮੇਰੇ ਨਾਲ ਬਾਈਬਲ ਨੂੰ ਖੋਲੋ, ਯੋਹੰਨਾ ਦੀ ਅੰਜੀਲ, ਮੇਰੇ ਨਾਲ ਯੋਹੰਨਾ ਦੀ ਅੰਜੀਲ ਕੱਢੀਏ, ਉਸ ਦਾ 15 ਅਧਿਆਏ। ਯੋਹੰਨਾ ਦੀ ਅੰਜੀਲ 15 ਅਧਿਆਏ ਕੱਢੀਏ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ। ਯੋਹੰਨਾ ਦੀ ਅੰਜੀਲ 15 ਅਧਿਆਏ, ਉਹਦੇ ਵਿੱਚ ਲਿਖਿਆ ਹੋਇਆ, ਉਹਦੇ 12 ਵਚਨ ਚ, 15 ਦੇ 12 ਵਚਨ ਦੇ ਵਿੱਚ ਹੈ, ਮੇਰਾ ਹੁਕਮ ਇਹ ਹੈ ਵੀ ਤੁਸੀਂ ਇੱਕ ਦੂਏ ਨਾਲ ਪਿਆਰ ਕਰੋ ਜਿਵੇਂ ਮੈਂ ਤੁਹਾਡੇ ਨਾਲ ਪਿਆਰ ਕੀਤਾ। ਇਹ ਤੋਂ ਵੱਧ ਪਿਆਰ ਕਿਸੇ ਦਾ ਨਹੀਂ ਹੁੰਦਾ ਜੋ ਆਪਣੀ ਜਾਨ ਆਪਣੇ ਮਿੱਤਰਾਂ ਦੇ ਬਦਲੇ ਦੇ ਦੇਵੇ। ਮੇਰੇ ਭਾਈ ਭੈਣੋ, ਪ੍ਰਭੂ ਯੀਸ਼ੂ ਮਸੀਹ ਕਹਿੰਦੇ ਆ, ਮੇਰਾ ਹੁਕਮ ਇਹ ਹੈ ਵੀ ਤੁਸੀਂ ਇੱਕ ਦੂਏ ਨਾਲ ਕੀ ਕਰੋ? ਪਿਆਰ ਕਰੋ। ਪਿਆਰ ਇੱਕ ਕਰਨਾ ਹੀ ਨਹੀਂ ਹੈ, ਬਲਕਿ ਇਹ ਪਰਮੇਸ਼ਰ ਦਾ ਇੱਕ ਹੁਕਮ ਵੀ ਹੈ। ਇਹ ਸਾਡੇ ਪ੍ਰਭੂ ਮੁਕਤੀਦਾਤਾ ਦਾ, ਪ੍ਰਭੂ ਯੀਸ਼ੂ ਮਸੀਹ ਦਾ ਇੱਕ ਹੁਕਮ ਵੀ ਹੈ ਵੀ ਤੁਸੀਂ ਇੱਕ ਦੂਏ ਨਾਲ ਕੀ ਕਰੋ? ਪਿਆਰ ਕਰੋ। ਤੇ ਪ੍ਰਭੂ ਕਹਿੰਦੇ ਇਹ ਤੋਂ ਵੱਧ ਪਿਆਰ ਕਿਸੇ ਦਾ ਨਹੀਂ ਜੋ ਆਪਣੇ ਮਿੱਤਰਾਂ ਦੇ ਬਦਲੇ ਕੋਈ ਜਾਨ ਦੇਵੇ। ਇਸ ਪਿਆਰ ਤੋਂ ਵੱਡਾ ਕੋਈ ਪਿਆਰ ਨਹੀਂ ਹੈ ਵੀ ਕੋਈ ਆਪਣੇ ਦੋਸਤ ਲਈ ਜਾਨ ਦੇ ਦੇਵੇ। ਤੇ ਯੀਸ਼ੂ ਮਸੀਹ ਨੇ ਸਾਡੇ ਲਈ ਦਿੱਤੀ।
ਯਿਸੂ ਮਸੀਹ ਨੇ ਸਾਡੇ ਲਈ ਆਪਣੀ ਜਾਨ ਵਾਰੀ, ਯਿਸੂ ਮਸੀਹ ਨੇ ਸਾਡੀ ਖਾਤਰ ਆਪਣਾ ਲਹੂ ਬਹਾਇਆ, ਯਿਸੂ ਮਸੀਹ ਨੇ ਉਹ ਪਿਆਰ ਕੀਤਾ ਹੈ। ਯੂਹੰਨਾ ਦੀ ਅੰਜੀਲ 3 ਅਧਿਆਇ ਉਹਦੇ 16 ਵਚਨ 'ਚ ਲਿਖਿਆ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਸਾਡੇ ਪਾਪਾਂ ਦੇ ਲਈ ਬਖਸ਼ ਦਿੱਤਾ। ਮੇਰੇ ਭਾਈ ਭੈਣੋ, ਇਹੋ ਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇੱਕੋ ਇੱਕ ਪੁੱਤਰ ਸੀ ਪਰਮੇਸ਼ਵਰ ਦਾ, ਉਹ ਵੀ ਸਾਡੇ ਪਾਪਾਂ ਦੀ ਖਾਤਰ, ਉਹ ਵੀ ਸਾਡੇ ਅਪਰਾਧਾਂ ਦੀ ਖਾਤਰ ਪਰਮੇਸ਼ਵਰ ਨੇ ਦੇ ਦਿੱਤਾ। ਸੋ ਪ੍ਰਭੂ ਤੁਹਾਨੂੰ ਬਰਕਤ ਦੇ ਔਰ ਵੱਡੀ ਕਰੇ, ਕਿਰਪਾ ਕਰੇ। ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।